ਮੇਰਾ ਛੋਟਾ ਭਰਾ ਔਰ ਅਕਾਲੀ ਦਲ ਦਾ ਪ੍ਰਧਾਨ is the luckiest man on earth, ਜਿਨ੍ਹਾਂ ਨੂੰ ਹਰਸਿਮਰਤ ਕੌਰ ਬਾਦਲ ਵਰਗੀ ਧਰਮ ਪਤਨੀ ਮਿਲੀ। ਬਾਦਲ ਸਾਹਿਬ, ਮੈਂ ਦਾਸ ਆਪ ਦੇ ਚਰਨਾਂ ਵਿੱਚ ਪਹਿਲੀ ਬੇਨਤੀ ਇਹ ਕਰਨਾ ਚਾਹੁੰਦਾ, ਕਹਿੰਦੇ ਆ behind every great man there is a woman. ਹਰ ਮਹਾਨ ਮਨੁੱਖ ਪਿੱਛੇ ਇੱਕ ਔਰਤ ਦਾ ਕਿਰਦਾਰ ਔਰ ਇੱਕ ਜਨਨੀ ਦੀ ਮਹੱਤਤਾ ਹੋਇਆ ਕਰਦੀ ਹੈ। ਮੈਨੂੰ ਯਾਦ ਹੈ ਤੁਹਾਡੀਆਂ ਜੇਲ੍ਹ ਯਾਤਰਾਵਾਂ ਦੌਰਾਨ, ਪੰਜਾਬੀ ਸੂਬੇ ਦੇ ਮੋਰਚਿਆਂ ਦੌਰਾਨ, ਗੁਰਦੁਆਰਾ ਸਾਹਿਬ ਦੀ ਆਜ਼ਾਦੀ ਦੇ ਮੋਰਚਿਆਂ ਦੌਰਾਨ, ਐਮਰਜੈਂਸੀ ਦੇ ਮੋਰਚਿਆਂ ਦੇ ਦੌਰਾਨ ਸਾਡੇ ਸਤਿਕਾਰਯੋਗ ਵੱਡੇ ਬੀਬੀ ਜੀ ਹੋਰਾਂ ਨੇ ਅਗਰ ਦੁਨੀਆ ਵਿੱਚ punjab ਦੀ ਪੋਲਿਟਿਕਸ ਔਰ ਨਾਮ ਰੋਸ਼ਨ ਹੋਇਆ ਬਾਦਲ ਪਰਿਵਾਰ ਦਾ, ਪਹਿਲੀ ਉਹ ਜਨਨੀ ਦੇ ਰੂਪ ਵਿੱਚ ਉਹਨਾਂ ਨੇ ਨਾਂ ਰੋਸ਼ਨ ਕੀਤਾ। ਔਰ ਮੈਂ ਬਹੁਤ ਥਾਵਾਂ ਤੇ ਕਿਹਾ ਹੈ ਕਿ ਮੇਬੀ ਮੇਰਾ ਛੋਟਾ ਭਰਾ ਔਰ ਅਕਾਲੀ ਦਲ ਦਾ ਪ੍ਰਧਾਨ is the luckiest man on earth, ਜਿਨ੍ਹਾਂ ਨੂੰ ਹਰਸਿਮਰਤ ਕੌਰ ਬਾਦਲ ਵਰਗੀ ਧਰਮ ਪਤਨੀ ਮਿਲੀ ਹੈ, ਜਿਨ੍ਹਾਂ ਦਾ ਡਿਟਰਮੀਨੇਸ਼ਨ ਔਰ ਜਿਨ੍ਹਾਂ ਦੀ punjab ਤੇ ਸਿੱਖ ਮਸਲਿਆਂ ਬਾਰੇ ਕੋਈ ਪਹਿਲਾ ਹਿੰਦੁਸਤਾਨ ਦਾ Member of Parliament, relationship with the opposition in the country, ਸਭ ਵੱਡੇ ਨੇਤਾਵਾਂ ਦੇ ਨਾਲ ਆਪਦਾ ਇੱਕ ਪ੍ਰਭਾਵ ਹਿੰਦੁਸਤਾਨ ਦੀ ਰਾਜਨੀਤੀ ਤੇ ਉਹਨਾਂ ਨੇ ਛੱਡਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਸਮਾਰੋਹ ਸਾਰੀ ਦੁਨੀਆ ਵਿੱਚ ਮਨਾਏ ਜਾ ਰਹੇ ਹਨ। ਜ਼ਿਆਦਾ ਸਮਾਂ ਨਹੀਂ ਲੈਣਾ, ਦੋ ਮਿੰਟਾਂ ਵਿੱਚ ਮੈਂ ਗੱਲ ਆਪਣੀ ਖਤਮ ਕਰਾਂਗਾ। ਸਾਰੀਆਂ ਉਦਾਸੀਆਂ ਦੇ ਦੌਰਾਨ ਬਾਬੇ ਨਾਨਕ ਤੇ ਇੱਕੋ ਪ੍ਰਸ਼ਨ ਹੁੰਦਾ ਰਿਹਾ, ਤੁਸੀਂ ਹਿੰਦੂ ਹੋ ਕਿ ਮੁਸਲਮਾਨ, ਤੁਹਾਡੀ ਜ਼ਾਤ ਕੀ ਹੈ? ਤੇ ਅੱਗੋਂ ਜਵਾਬ ਜਦੋਂ ਪੁੱਛਿਆ ਜਾਂਦਾ ਸੀ ਸਿੱਧਾਂ ਵੱਲੋਂ ਮਾਨ ਸਰੋਵਰਾਂ ਤੇ ਏਸ਼ੀਆ ਦੇ ਭ੍ਰਮਣ ਵੇਲੇ ਇਹ ਸਵਾਲ ਕੀਤਾ ਗਿਆ ਗੁਰੂ ਮਹਾਰਾਜ ਬਾਬਾ ਨਾਨਕ ਤੇ, ਕਿੱਧਰੋਂ ਆਏ ਹੋ, ਕਿੱਧਰ ਜਾਣਾ ਹੈ?
ਅੱਜ ਇਹ ਪ੍ਰਸ਼ਨ ਰੈਲੇਵੈਂਟ ਹੈ ਅੱਜ ਦੀ ਸਥਿਤੀ ਵਿੱਚ। ਉਸ ਬਾਬੇ ਨਾਨਕ ਦੇ ਕਦਮਾਂ, ਉਹਨਾਂ ਦੀ ਕਦਮਾਂ ਦੀ ਧੂੜ ਨੂੰ ਮਿੱਟੀ ਤੇ ਲਾ ਕੇ ਅੱਗੋਂ ਜਵਾਬ ਆਉਂਦਾ ਸੀ, ਕਿਧਰੋਂ ਆਏ ਨਹੀਂ, ਕਿਧਰੇ ਜਾਣਾ ਨਹੀਂ, ਸਮਾਉਣਾ ਹੈ। ਔਰ ਮਿੱਟੀ ਤੇ ਧਰਤੀ ਤੋਂ ਜ਼ਾਤ ਪਾਤ ਦਾ ਖਾਤਮਾ ਕਰਕੇ ਗਰੀਬ ਦਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜੋ ਬਾਬਾ ਨਾਨਕ ਦਾ ਫਰਮਾਨ ਹੈ, ਉਹਨੂੰ ਇਸ ਸਾਢੇ ਪੰਜ ਸੌ ਸਾਲਾਂ ਦੀ ਸ਼ਤਾਬਦੀ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸੁਨੇਹਾ ਅਗਰ ਸਾਰੇ ਸੰਸਾਰ ਵਿੱਚ ਚਲਾ ਜਾਏ, ਦੁਨੀਆ 'ਚ ਐਡਾ ਵੱਡਾ ਇੰਟੈਲੈਕਚੁਅਲ, ਐਡਾ ਵੱਡਾ ਮੁਰਸ਼ਦ, ਐਡਾ ਵੱਡਾ ਕੋਈ ਧਾਰਮਿਕ ਆਗੂ ਦੁਨੀਆ ਨੇ ਪੈਦਾ ਨਹੀਂ ਕੀਤਾ। ਉਹ ਗੁਰੂ ਨਾਨਕ ਦੇਵ ਮਹਾਰਾਜ ਦੀ ਉਸ ਸਾਰੀ ਸਿੱਖਿਆ ਔਰ ਵਿਆਖਿਆ ਚੋਂ ਅਸੀਂ ਅੱਗੇ ਤੁਰਨਾ ਹੈ। ਮੌਲਾਨਾ ਰੂਮੀ ਸੂਫੀ ਮਤ ਦੇ ਦੁਨੀਆ ਦੇ ਬਹੁਤ ਮਸ਼ਹੂਰ ਸੰਤ ਹੋਏ ਹਨ ਔਰ ਰੂਮੀ ਮੌਲਾਨਾ ਸਾਹਿਬ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਤੁਸੀਂ ਪ੍ਰਚਾਰ ਕਰਦੇ ਹੋ ਕਿ ਰੱਬ ਇੱਕ ਹੈ, ਸਾਂਝੀਵਾਲਤਾ ਹੈ, ਸਾਂਝੀਵਾਲਤਾ ਦਾ ਸੁਨੇਹਾ ਹੈ ਤੇ ਧਰਮ ਦੀਆਂ ਵੰਡੀਆਂ ਹਨ, ਉਹਨਾਂ ਨੇ ਕਿਹਾ ਸੀ ਕਿ ਪ੍ਰੇਮ ਦਾ ਮਾਰਗ ਸੰਸਾਰ ਵਿੱਚ ਉਹਦੇ ਨਾਲੋਂ ਉੱਤਮ ਮਾਰਗ ਕੋਈ ਨਹੀਂ ਹੈ। ਅੱਜ ਇਹਨਾਂ ਨਿਮਾਣੇ ਨਿਤਾਣਿਆਂ ਵਰਕਰਾਂ, ਸਾਥੀਆਂ, ਬੀਜੇਪੀ ਦੀ ਲੀਡਰਸ਼ਿਪ ਆਈ ਹੈ, ਇਥੋਂ ਦੇ ਸਰਗਰਮ ਅਕਾਲੀ ਦਲ ਦੇ ਆਗੂ ਆਏ ਹੈ, ਵਰਕਰ ਸਹਿਬਾਨ ਆਏ ਹੈ, ਪ੍ਰੈਸ ਆਈ ਹੈ। ਤੁਸੀਂ ਇਸ ਗ੍ਰਹਿ ਵਿਖੇ ਆ ਕੇ ਜੋ ਸ਼ਬਦ ਹਿੰਦੁਸਤਾਨ ਦੇ ਸਟੇਟਸਮੈਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਮੁਖਾਰਬਿੰਦ ਤੋਂ ਨਿਕਲੇ ਹਨ ਔਰ ਜਿਹੜੇ ਸ਼ਬਦ ਮੇਰੀ ਛੋਟੀ ਭੈਣ ਹਰਸਿਮਰਤ ਕੌਰ ਬਾਦਲ ਦੇ ਮੁਖਾਰਬਿੰਦ ਚੋਂ ਨਿਕਲੇ ਹਨ, ਮੈਂ ਉਹਨਾਂ ਸ਼ਬਦਾਂ ਨੂੰ ਹੁਕਮ ਵਿੱਚ ਰਹਿੰਦਿਆਂ ਹੋਇਆਂ ਆਪਣੀ ਝੋਲੀ ਪਾ ਕੇ ਜਿੱਥੇ ਕਿਤੇ ਵੀ ਸ਼੍ਰੋਮਣੀ ਅਕਾਲੀ ਦਲ ਮੈਨੂੰ ਸੇਵਾ ਦੇਗਾ, ਇੱਕ ਵਰਕਰ ਦੇ ਰੂਪ ਵਿੱਚ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ ਵਜੋਂ ਸੇਵਾ ਕਰਾਂਗਾ।
ਮੈਂ ਇਸ ਗੱਲ ਦਾ ਬਚਨ ਕਰਦਾ ਕਿ ਕਾਂਗਰਸ ਦੇ ਵਿੱਚ ਵੀ ਚਾਲੀ ਸਾਲ ਰਹਿੰਦਿਆਂ ਚੁਰਾਸੀ ਦੇ ਦੰਗਿਆਂ ਦੇ ਵਾਰ ਪਹਿਲੀ ਵਾਰ ਜਦੋਂ ਬਾਨਵੇਂ ਚ ਮੈਂ ਮੁੱਦਾ ਉਠਾਇਆ, ਬਾਦਲ ਸਾਹਿਬ ਤੁਹਾਡੇ ਸਭ ਤੋਂ ਕਰੀਬੀ ਔਰ ਤੁਹਾਡੇ ਹਿੰਦੁਸਤਾਨ ਦੀ ਪੋਲਿਟਿਕਸ ਵਿੱਚ ਪ੍ਰਾਈਮ ਮਿਨਿਸਟਰ ਦੇ ਰੂਪ ਵਿੱਚ one of the best prime ministers of India Shri Atal Bihari Vajpayee ji ਨੇ ਉੱਠ ਕੇ ਕਿਹਾ, ਜਦੋਂ ਮੈਂ ਉੱਨੀ ਸੌ ਤਰਾਨਵੇਂ ਵਿੱਚ ਚੁਰਾਸੀ ਦੇ ਦੰਗਿਆਂ ਦਾ ਕਾਂਗਰਸ ਦਾ ਮੈਂਬਰ ਹੁੰਦਿਆਂ ਹੋਇਆਂ punjab ਦੇ ਪਾਣੀਆਂ ਬਾਰੇ, ਦੰਗਿਆਂ ਬਾਰੇ, ਧੱਕਿਆਂ ਬਾਰੇ, ਵਿਸ਼ਵਾਸਘਾਤ ਬਾਰੇ ਇਹ ਕਿਹਾ ਕਿ ਕਾਂਗਰਸ ਪਾਰਟੀ ਨੂੰ ਆ ਮੇਰੇ ਨਾਲ ਬੈਠੇ ਹੋਏ ਸੱਜਣ ਕੁਮਾਰ ਔਰ ਜਗਦੀਸ਼ ਟਾਈਟਲਰ ਉਦੋਂ ਐਮਪੀ ਸੀ, ਇਹਨਾਂ ਨੇ ਸਾਡੇ ਬੱਚਿਆਂ ਨੂੰ ਬੋਰੀਆਂ ਵਿੱਚ ਪਾ ਕੇ ਸਾੜਿਆ। ਮੈਂ ਉਦੋਂ ਕਿਹਾ ਐਜ਼ ਅ ਕਾਂਗਰਸਮੈਨ, ਅੱਜ ਨਹੀਂ ਮੈਂ ਕਹਿ ਰਿਹਾ ਆਪ ਨੂੰ।